ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ik-oNkaar ਸਤਿਗੁਰ ਪ੍ਰਸਾਦ। ਉੱਤਰ ਆਵ ਘਾਟ ਸਰਵਰ ਨਾਵੇ, ਬਕੈ ਨਾ ਬੋਲੇ ਹਰ ਗੁਣ ਗਾਵੇ। ਜਲ ਆਕਾਸੀ ਸੁਨ ਸਮਾਵੇ, ਰਸ ਸਤ ਝੋਲ ਮਹਾ ਰਸ ਪਾਵੇ। ਐਸਾ ਗਿਆਨ ਸੁਨੋ ਅਬ ਮੋਰੇ, ਭਰਪੁਰ ਧਾਰ ਰਿਹਾ ਸਭ ਠੌਰੇ। ਰਹਾਉ। ਸੱਚ ਬ੍ਰਤ ਨੇਮ ਨਾ ਕਾਲ ਸੰਤਾਵੇ, ਸਤਿਗੁਰ ਸ਼ਬਦ ਕ੍ਰੋਧ ਜਲਾਵੇ। ਗਗਨ ਨਿਵਾਸ ਸਮਾਦ ਲਗਾਵੇ, ਪਾਰਸ ਪਰਸ ਪਰਮ ਪਦ ਪਾਵੇ। ਸਚ ਮਨ ਕਾਰਨ ਤਤ ਬਿਲੋਵੇ, ਸੋ ਭਰ ਸਰਵਰ ਮੈਲ ਨ ਧੋਵੇ। ਜੈਸਿਓ ਰਾਤਾ ਤੈਸੋ ਹੋਵੇ, ਆਪੇ ਕਰਤਾ ਕਰੇ ਸੋ ਹੋਵੇ। ਗੁਰ ਹਿਵ ਸੀਤਲ ਅਗਨ ਬੁਝਾਵੇ, ਸੇਵਾ ਸੁਰਤ ਵਿਭੂਤ ਚੜਾਵੇ। ਦਰਸ਼ਨ ਆਪ ਸਹਿਜ ਘਰ ਆਵੇ, ਨਿਰਮਲ ਬਾਣੀ ਨਾਦ ਵਜਾਵੇ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ। ਜਲ ਮੈਂ ਉਪਜੈ ਜਲ ਤੇ ਦੂਰ, ਜਲ ਮੈਂ ਜੋਤ ਰਿਹਾ ਭਰਪੂਰ।
ਕਿਸ ਨੇੜੇ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੈ ਸੋ ਪੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ik-oNkaar ਸਤਿਗੁਰ ਪ੍ਰਸਾਦ। ਉੱਤਰ ਆਵ ਘਾਟ ਸਰਵਰ ਨਾਵੇ, ਬਕੈ ਨਾ ਬੋਲੇ ਹਰ ਗੁਣ ਗਾਵੇ। ਜਲ ਆਕਾਸੀ ਸੁਨ ਸਮਾਵੇ, ਰਸ ਸਤ ਝੋਲ ਮਹਾ ਰਸ ਪਾਵੇ। ਐਸਾ ਗਿਆਨ ਸੁਨੋ ਅਬ ਮੋਰੇ, ਭਰਪੁਰ ਧਾਰ ਰਿਹਾ ਸਭ ਠੌਰੇ। ਰਹਾਉ। ਸੱਚ ਵਰਤ ਨੇਮ ਨਾ ਕਾਲ ਸੰਤਾਵੇ, ਸਤਿਗੁਰ ਸ਼ਬਦ ਕ੍ਰੋਧ ਜਲਾਵੇ। ਗਗਨ ਨਿਵਾਸ ਸਮਾਦ ਲਗਾਵੇ, ਪਾਰਸ ਪਰਸ ਪਰਮ ਪਦ ਪਾਵੇ। ਸਚ ਮਨ ਕਾਰਨ ਤਤ ਬਿਲੋਵੇ, ਸੋ ਭਰ ਸਰਵਰ ਮੈਲ ਨ ਧੋਵੇ। ਜੈਸਿਓ ਰਾਤਾ ਤੈਸੋ ਹੋਵੇ, ਆਪੇ ਕਰਤਾ ਕਰੇ ਸੋ ਹੋਵੇ। ਗੁਰ ਹਿਵ ਸੀਤਲ ਅਗਨ ਬੁਝਾਵੇ, ਸੇਵਾ ਸੁਰਤ ਵਿਭੂਤ ਚੜਾਵੇ। ਦਰਸ਼ਨ ਆਪ ਸਹਿਜ ਘਰ ਆਵੇ, ਨਿਰਮਲ ਬਾਣੀ ਨਾਦ ਵਜਾਵੇ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ।
ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ। ਜਲ ਮੈਂ ਉਪਜੈ ਜਲ ਤੇ ਦੂਰ, ਜਲ ਮੈਂ ਜੋਤ ਰਿਹਾ ਭਰਪੂਰ। ਕਿਸ ਨੇੜੇ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੈ ਸੋ ਪੁਨ ਹੋਏ। ਸੁਣ ਭਰਤਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ik-oNkaar ਸਤਿਗੁਰ ਪ੍ਰਸਾਦ। ਉੱਤਰ ਆਵ ਘਾਟ ਸਰਵਰ ਨਾਵੇ, ਬਕੈ ਨਾ ਬੋਲੇ ਹਰ ਗੁਣ ਗਾਵੇ। ਜਲ ਆਕਾਸੀ ਸੁਨ ਸਮਾਵੇ, ਰਸ ਸਤ ਝੋਲ ਮਹਾ ਰਸ ਪਾਵੇ। ਐਸਾ ਗਿਆਨ ਸੁਨੋ ਅਬ ਮੋਰੇ, ਭਰਪੁਰ ਧਾਰ ਰਿਹਾ ਸਭ ਠੌਰੇ। ਰਹਾਉ। ਸੱਚ ਬ੍ਰਤ ਨੇਮ ਨਾ ਕਾਲ ਸੰਤਾਵੇ, ਸਤਿਗੁਰ ਸ਼ਬਦ ਕ੍ਰੋਧ ਜਲਾਵੇ। ਗਗਨ ਨਿਵਾਸ ਸਮਾਦ ਲਗਾਵੇ, ਪਾਰਸ ਪਰਸ ਪਰਮ ਪਦ ਪਾਵੇ। ਸਚ ਮਨ ਕਾਰਨ ਤਤ ਬਿਲੋਵੇ, ਸੋ ਭਰ ਸਰਵਰ ਮੈਲ ਨ ਧੋਵੇ। ਜੈਸਿਓ ਰਾਤਾ ਤੈਸੋ ਹੋਵੇ, ਆਪੇ ਕਰਤਾ ਕਰੇ ਸੋ ਹੋਵੇ। ਗੁਰ ਹਿਵ ਸੀਤਲ ਅਗਨ ਬੁਝਾਵੇ, ਸੇਵਾ ਸੁਰਤ ਬਿਭੂਤ ਚੜਾਵੇ। ਦਰਸ਼ਨ ਆਪ ਸਹਿਜ ਘਰ ਆਵੇ, ਨਿਰਮਲ ਬਾਣੀ ਨਾਦ ਵਜਾਵੇ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ।
ਅੰਤਰ ਪੂਜਾ ਥਾਨ ਮੁਰਾਰਾ। ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਏ। ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ। ਅਵਗਤ ਨਾਥ ਨ ਲਖਿਆ ਜਾਏ। ਜਲ ਮੈਂ ਉਪਜੈ ਜਲ ਤੇ ਦੂਰ। ਜਲ ਮੈਂ ਜੋਤ ਰਹਾ ਭਰਪੂਰ। ਕਿਸ ਨੇੜੇ ਕਿਸ ਆਖਾਂ ਦੂਰ। ਨਿਤ ਗੁਣ ਗਾਵਾਂ ਦੇਖ ਹਦੂਰ। ਅੰਤਰ ਬਾਹਰ ਅਵਰ ਨ ਕੋਏ। ਜੋ ਤਿਸ ਭਾਵੈ ਸੋ ਫੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ। ਨਿਰਮਲ ਨਾਮ ਮੇਰਾ ਆਧਾਰ।